ਤੇ ਕਲ ਮਿੱਤੀ ਦੈਂਟਰੀ ਨੂੰ ਮੇਰੇ ਹਲਕੇ ਸਮੂਹ ਦੇ ਵਿੱਚ ਸਾਡੀਆਂ ਖਸਾਨ ਜਿੱਥੇ ਬੰਨੀਆਂ ਬਹੁਤ ਵੱਡਾ ਧਰਨਾ ਦੇ ਰਹੀ ਹੈ ਕਿਉਂਕਿ ਪੰਜਾਬ ਦੀ ਸਰਕਾਰ ਬਹੁਤ ਝੂਠੇ ਫੌਜਦਾਰੀ ਦੇ ਪੱچے ਸਾਡੇ ਲੋਕਾਂ ਦੇ ਖਿਲਾਫ ਦਰਜ ਕਰ ਰਹੇ ਹੈਗੇ ਆ ਤੇ ਅਸੀਂ ਆਪਣੇ ਲਾਫੇ ਦੇ ਵਿੱਚ ਇਹੋ ਜਿਹਾ ਨਹੀਂ ਹੋਣ ਦੇਣਾ ਦੇਵੇਂ ਇਹ ਵੀ ਰਿਵਾਰਡ ਬਣ ਗਏ ਸਰਕਾਰ ਦਾ ਇਹ ਝੂਠੇ ਮੁਕਾਬਲੇ ਕਾਫੀ ਥਾਈ ਕਦਨੇ ਸ਼ੁਰੂ ਕਰ ਦਿੱਤੇ ਹੈ ਸਾਡੀ ਪੁਲਿਸ ਨੇ ਇਹ ਬਰਦਾਸ਼ਤ ਤੋਂ ਬਹੁਤ ਦੂਰੇ ਤੇ ਅਸੀਂ ਕਿਸਾਨ ਜਥੇਬੰਦੀਆਂ ਦਾ ਪੂਰਾ ਸਾਥ ਦੇਵਾਂਗੇ ਤੇ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਪੰਨਾ ਸਿੱਧੂ ਤੇ ਗਰੇ ਝੂਠੇ ਪਰਚੇ ਤੇ ਡੇਗੇ ਇਹਨਾਂ ਨੂੰ ਵਾਪਸ ਕਰਵਾਇਆ ਜਾਵੇ ਤੇ ਉਸ ਨੂੰ ਬਹਾਲ ਕੀਤਾ ਜਾਵੇ ਜੋ ਉਸ ਦੇ ਉੱਤੇ ਤਸੀਹੇ ਦਿੱਤੇ ਗਏ ਉਹ ਵੀ ਬਰਦਾਸ਼ਤੋ ਬੋਦੂ ਨੇ ਸੁਮੇ ਸਾਰੇ ਨੂੰ ਅਪੀਲ ਕਰਦਾ ਤੇ ਸਾਰੀਆਂ ਪਾਰਟੀਆਂ ਨੂੰ ਕਿਉਂ ਕਰਕੇ ਜੇ ਆਮ ਆਦਮੀ ਪਾਰਟੀ ਸਮਝਦੀ ਹੈ ਕਿ ਕੇਜਰੀਵਾਲ ਸਾਹਿਬ ਦੇ ਉੱਤੇ ਬੀਜੇਪੀ ਗਲਤ ਪਰਚੇ ਕਰ ਰਹੀ ਹੈ ਤਪੇ ਨੂੰ ਸਮਝ ਲੈਣਾ ਚਾਹੀਦਾ ਕਿ ਸਾਡਾ ਦਿਲ ਵੀ ਤੁਹਾਡੇ ਵਰਗਾ ਹੈ ਅਸੀਂ ਇਨਸਾਨ ਆ ਤੁਹਾਡੇ ਵਰਗੇ ਸਾਨੂੰ ਵੀ ਪੀੜ ਹੁੰਦੀ ਹੈ ਜਿਵੇਂ ਅੱਜ ਤੁਹਾਨੂੰ ਕੇਜੀ ਵਾਲਸ ਸਾਫ ਦੀ ਪੀੜ ਹੈਗੀ ਆ ਸੋ ਮੈਂ ਆਸ ਕਰਤੇ ਇੱਕਦਮ ਮਿਤੀ ਟ੍ਰਿਪ ਨੂੰ ਸਗੋਂ ਬੁਕੇ ਸਾਰੀ ਸਾਡੀ ਪਾਰੀਆਂ ਇੱਥੇ ਆਉਣਗੇ ਤੇ ਹੋਰ ਵੀ ਜਿਹੜੇ ਅਕਲਵੰਦ ਲੋਕ ਹੈਗੇ ਜੁਬਰੀਤ ਪਸੰਦ ਲੋਕ ਹੈ ਉਸ ਸਾਰੇ ਸ਼ਹਿਰੋਂ ਤੇ ਪਿੰਡੋਂ ਲੱਤਾਂ ਦੇ ਵਿੱਚ ਆ ਕੇ ਸਟਾਟਸ ਦੇਣੀ ਮੇਕ ਬੰਨੀ ਵਾਈਪੀ ਦਾ ਕਾਲਸਾ ਵਾਈਪੀ 50 ਕੇ ਕਾਲ